ਲਈ ਬਹੁਤ ਬਹੁਤ ਮੁਬਾਰਕਾਂ ਦਿੰਦਾ। ਨਾਲ ਇਹੀ ਉਮੀਦ ਕਰਨਾ, ਪ੍ਰਾਰਥਨਾ ਕਰਨਾ ਪਰਮਾਤਮਾ ਦੇ ਅੱਗੇ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਇੰਨੇ ਸੁਨਹਿਰੇ ਰੰਗ ਨੇ, ਸਾਰਿਆਂ ਦੇ ਜੀਵਨ ਵਿੱਚ ਪਰਮਾਤਮਾ ਖੁਸ਼ਹਾਲੀ, ਪ੍ਰਭੂ ਰਾਮ ਖੁਸ਼ਹਾਲੀ ਬਖਸ਼ਣ। ਔਰ ਅੱਜ ਵਪਾਰ ਮੰਡਲ ਪਠਾਨਕੋਟ ਵੱਲੋਂ ਸਾਰੇ ਤੁਸੀਂ ਦੇਖ ਰਹੇ ਹੋ, ਨੋਨ ਚਿਹਰੇ ਨੇ ਪਠਾਨਕੋਟ ਦੇ, ਧੂਮ-ਧਾਮ ਨਾਲ ਪਠਾਨਕੋਟ 'ਚ ਅਸੀਂ ਹੋਲੀ ਮਨਾਈ ਹੈ। ਮੈਂ ਇਹੀ ਅਰਦਾਸ ਕਰਨਾ ਪਰਮਾਤਮਾ ਦੇ ਅੱਗੇ ਕਿ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਹੈ, ਸਾਡੇ ਬੱਚਿਆਂ ਦਾ ਜਿਹੜਾ ਜੀਵਨ ਹੈ, ਮੈਕਸਿਮਮ ਰੋਜ਼ਗਾਰ ਜਿਹੜਾ ਪਠਾਨਕੋਟ ਨੂੰ, ਪੰਜਾਬ ਨੂੰ ਵਪਾਰੀ ਦਿੰਦੇ ਨੇ। ਪਰਮਾਤਮਾ ਕਰੇ ਕਿ ਵਪਾਰੀਆਂ ਨੂੰ ਦਿਨ ਰਾਤ ਚੌਗੁਣੀ ਉੱਨਤੀ ਮਿਲੇ, ਤਾਂ ਕਿ ਇਹਨਾਂ ਦਾ ਕੰਮ ਵਧੇ ਤੇ ਸਾਡੇ ਬੱਚਿਆਂ ਨੂੰ ਹੋਰ ਨੌਕਰੀਆਂ ਮਿਲਣ।
ਸਪੈਸ਼ਲੀ ਸਾਡਾ ਜਿਹੜਾ ਯੂਥ ਹੈ, ਜਿਹੜਾ ਨਸ਼ੇ ਵੱਲ ਦਿਨ ਸੋ ਦਿਨ ਧਕੇਲਿਆ ਜਾ ਰਿਹਾ, ਉਹਨਾਂ ਲਈ ਕੀ ਖਾਸ?
ਮੈਂ ਉਹਨਾਂ ਨੂੰ ਇਹੀ ਬੱਚਿਆਂ ਨੂੰ ਕਹਿੰਦੇ ਆ ਕਿ ਅਸੀਂ ਸਾਰੇ ਲੋਕ ਲੱਗੇ ਦੇ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇੱਕ ਬੱਚਾ ਨਸ਼ੇ 'ਚ ਜਾਂਦਾ ਹੈ ਤੇ ਸਾਰਾ ਪਰਿਵਾਰ ਹੀ, ਪੂਰਾ ਸੂਬਾ ਹੀ ਖਤਮ ਹੋ ਜਾਂਦਾ ਹੈ। ਬੱਚੇ ਹੁਣ ਸਮਝਦਾਰ ਨੇ ਔਰ ਨਸ਼ੇ ਦੂਰ ਚਾਹੀਦਾ, ਖੇਲ ਵਿੱਚ, ਪੜ੍ਹਾਈ ਵਿੱਚ, ਨੌਕਰੀਆਂ ਵਿੱਚ ਜਾਣਾ ਚਾਹੀਦਾ ਹੈ। ਜਿਹੜੇ ਦੇ ਲੋਕ, ਸਾਡਾ ਵੀ ਐਫਰਟ ਨੌਕਰੀ ਵੱਲ, ਰੋਜ਼ਗਾਰ ਵੱਲ, ਇੰਡਸਟਰੀਆਂ ਵੱਲ ਤੇ ਵਪਾਰ ਕਿਸ ਤਰ੍ਹਾਂ ਵੱਧ ਸਕੇ, ਉਹਦੇ ਵੱਲ ਸਾਡਾ ਧਿਆਨ ਹੋਣਾ ਚਾਹੀਦਾ। ਤੇ ਅਸੀਂ ਸਰਕਾਰਾਂ ਨੂੰ ਵੀ ਕਵਾਂਗਾ, ਪਰਮਾਤਮਾ ਨੂੰ ਵੀ ਸ਼ਕਤੀ ਹੈ ਕਿ ਤਾਂ ਕਿ ਉਹ ਵਪਾਰੀਆਂ ਦਾ ਕੋਈ
ਚੌਂਕ ਤੇ ਹੋਲੀ ਦਾ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਜ ਸਾਡੇ ਅਮਿਤ ਵਿਜ ਜੀ ਆਪਣੀ ਟੀਮ ਲੈ ਕੇ, ਆਸ਼ੀਸ਼ ਵਿਜ ਜੀ, ਪੰਨਾ ਲਾਲ ਭਾਟੀ ਜੀ, ਮੇਅਰ ਸਾਹਿਬ ਔਰ ਸਾਰੀ ਆਪਣੀ ਟੀਮ ਲੈ ਕੇ ਅੱਜ ਵਪਾਰ ਮੰਡਲ ਨੂੰ ਇੱਕ ਹੌਸਲਾ ਬੁਲੰਦ ਕੀਤਾ ਹੋਇਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਵਪਾਰੀਆਂ ਦੇ ਹਿੱਤ ਤੇ ਗੱਲ ਕਰਨੀ ਹੈ ਔਰ ਹਿੱਤ ਤੇ ਕਰਾਂਗੇ। ਔਰ ਅੱਜ ਬੜੀ ਖੁਸ਼ੀ ਦਾ ਦਿਨ ਹੈ। ਮੈਂ ਸਾਰੇ ਵਪਾਰੀਆਂ ਭਰਾਵਾਂ ਨੂੰ ਇਹੀ ਅਪੀਲ ਕਰਨਾ ਕਿ ਆਓ, ਗਲੇ ਮਿਲ ਕੇ, ਆਪਣੀ ਦੁਸ਼ਮਣੀਆਂ ਭੁੱਲ ਕੇ ਹੋਲੀ ਦਾ ਪਰਵ ਮਨਾਈਏ ਔਰ ਸਾਰੇ ਮਿਲ ਕੇ ਅਸੀਂ ਜਿਹੜੀ ਹੈ ਵਪਾਰੀ ਏਕਤਾ, ਜਿਹੜੀ ਸਾਡੀ ਜਿਹੜੀ ਸਮੱਸਿਆ ਦਾ ਹੱਲ ਹੈ, ਉਹ ਉਹਨਾਂ ਦੇ ਪੱਖ ਰੱਖ ਕੇ ਆਪਣੇ ਵਪਾਰੀਆਂ ਦੀ ਸਮੱਸਿਆ ਦਾ ਹੱਲ ਕਰੀਏ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.